ਜੀ, ਇਹ ਜਿਹੜੀਆਂ ਗੱਡੀਆਂ ਨੇ ਤੁਸੀਂ ਬਿਨਾਂ ਧੋਤੇ ਹੀ ਖੜਾਈਆਂ ਨੇ, ਨਾ ਕੋਈ ਸੁਰਖੀ ਪਾਊਡਰ ਲਾਇਆ, ਨਾ ਚਮਕਾਈ ਆ, ਤੇ ਕੀ ਕਾਰਨ ਹੈ ਇਹਦਾ?
ਇਹੀ ਤਾਂ ਇਹਦੀ ਕੁਆਲਿਟੀ ਹੈ ਜੀ, ਇਹੀ ਇਹਦੀ ਖਾਸੀਅਤ ਆ। ਡੀਲਰਾਂ ਕੋਲ ਕਾਰਾਂ ਆਉਂਦੀਆਂ ਨੇ, ਪੋਲਸ਼ਾਂ ਮਾਰਦੇ ਨੇ, ਟਾਇਰ ਕਾਲੇ ਕੱਢਦੇ ਨੇ, ਉਹਨਾਂ ਦੀ ਆਪਣੀਆਂ ਕਾਰਾਂ ਚੱਕੀਆਂ ਹੁੰਦੀਆਂ ਨੇ, ਚਮਕਾ ਕੇ ਦਿੰਦੇ ਨੇ, ਰੰਗ ਸੰਗ ਵੀ ਹੁੰਦੀਆਂ ਨੇ। ਜਿਹੜੀਆਂ ਇਹ ਗੱਡੀਆਂ ਨੇ, ਇਹ ਨੈਚੁਰਲ ਕਸਟਮਰ ਦੀਆਂ ਕਾਰਾਂ ਨੇ। ਅਸੀਂ ਫੋਨ ਕੀਤਾ, ਉਹ ਕਹਿੰਦੇ ਅਸੀਂ ਵੇਚਣੀ, ਅਸੀਂ ਖੜਾ ਦਿਓ। ਜਿੱਦਾਂ ਦੀ ਹੈਗੀ ਉਦਾਂ ਦੀ ਦਿਖਾਉਣੀ ਆ, ਜੋ ਇਹ 'ਚ ਹੈਗਾ ਉਹੀ ਆ, ਮਤਲਬ ਕੋਈ ਬਣਾਵਟੀ ਨਹੀਂਗਾ।
ਬਣਾਵਟੀ ਨਹੀਂ। ਤੇ ਕੀ ਕਹਿਣਾ ਤੁਹਾਡਾ ਕਸਟਮਰਾਂ ਨੂੰ, ਕਿੰਨੇ ਦੀ ਗੱਡੀ ਬਣ ਜਾਏਗੀ?
ਇਹ ਵੀ ਕਰੇਟਾ ਕਾਰ ਆ ਜੀ।
ਹਾਂਜੀ।
ਇਹ 2017 ਮਾਡਲ ਕਾਰ ਆ ਜੀ।
ਜੀ।
ਸੈਕਿੰਡ ਓਨਰ ਆ।
ਜੀ।
ਕਸਟਮਰ ਇਹਦੀ ਡਿਮਾਂਡ ਤਾਂ 8 ਲੱਖ ਕਰ ਰਿਹਾ।
ਜੀ।
7.5 ਲੱਖ ਦੀ ਕਾਰ ਦੇਣਗੇ ਜੀ।
7.5 ਦੀ?
ਹਾਂਜੀ।
ਦੇ ਦੇਣੀ ਹੈ?
ਹਾਂ, ਡਾਇਰੈਕਟ ਕਸਟਮਰ ਦੀ ਕਸਟਮਰ ਨਾਲ ਮੁਲਾਕਾਤ ਕਰਾਵਾਂਗੇ।
ਜੀ।
ਗੱਡੀ ਵੇਚਣ ਤੋਂ ਬਾਅਦ ਅਸੀਂ ਆਪਣਾ ਜਿਹੜਾ ਜੋ ਵੀ ਕਮਿਸ਼ਨ ਆ ਉਹ ਲਵਾਂਗੇ।
ਜੀ।
ਕੋਈ ਹੇਰ ਫੇਰ ਨਹੀਂ, ਕੋਈ ਓਹਲਾ ਨਹੀਂ। ਇੱਕ ਇਹੀ ਚੀਜ਼ ਆਪਾਂ ਤਾਂ ਲੈ ਕੇ ਆਏ ਇਸ ਵਿੱਚ ਵੀ ਮੇਰੇ ਕੋਲ ਕਸਟਮਰ ਆਉਂਦੇ ਨੇ, ਕਾਰ ਲੈਣੀ ਆ ਵੀ ਕਸਟਮਰ ਵਾਲੀ, ਕਿਸੇ ਦੇ ਘਰੇ ਖੜੀ ਹੋਵੇ ਉਹ ਲੈਣੀ ਆ। ਕਿਉਂਕਿ ਘਰੇ ਹੁਣ ਗੱਡੀਆਂ ਕੌਣ ਖੜਾਉਂਦਾ?
ਜੀ।
ਕਿਸੇ ਕੋਲ ਕਿੱਥੇ ਟਾਈਮ ਇੰਨਾ। ਸਾਨੂੰ ਨਾਲ ਲਿਆਂਦੇ ਨੇ, ਜਾਂਦੇ ਹਾਂ, ਉਹ ਗੱਡੀ ਡੀਲਰ ਦੀ ਹੁੰਦੀ ਆ।
ਜੀ।
ਹੁਣ ਅਸੀਂ ਇਹ ਚੀਜ਼ ਲੈ ਕੇ ਆਏ ਆ ਵੀ ਭਾਈ ਲੋਕਲ ਕਸਟਮਰ ਦੀ ਕਾਰ ਆ, ਆਓ ਥੋੜੀ ਡੀਲ ਕਰਾਈਏ, ਚੰਗੀ ਗੱਡੀ ਆ, ਆਪਣੇ ਘਰ ਲੈ ਜਾਓ ਬਸ।
ਜੀ, 7.5 ਤੋਂ ਮੌਕੇ ਤੇ ਮਾਣ ਤਾਣ ਹੋ ਜਾਏਗਾ?
ਬਿਲਕੁਲ ਜੀ।
ਬਿਲਕੁਲ ਹੋ ਜਾਏਗਾ।
ਸੌਦਾ ਫਰੈਂਕਲੀ ਹੋਣਾ ਇਹ।
ਜੀ।
ਇਹ 'ਚ ਕੋਈ ਓਹਲਾ ਨਹੀਂ ਵੀ ਸਾਈਡ ਤੇ ਲੈ ਜਾਓ, ਸਾਹਮਣੇ ਬਿਠਾ ਕੇ ਬੰਦੇ ਦੀ ਗੱਡੀ ਆ। ਜਿਹਦੀ ਕਾਰ ਉਹਦਾ ਹੀ ਆਈਡੀ ਦੀ ਗੱਡੀ ਕਿਸੇ ਹੋਰ ਨਾਲ ਹੁੰਦੀ ਆ, ਗਾਹਕ ਕਿਸੇ ਹੋਰ ਨੂੰ ਬਣਾ ਦਿੰਦੇ ਨੇ।
ਜੀ, ਜਿਵੇਂ ਕਹਿ ਦਿੰਦੇ ਆ ਚਬਾਨੀ ਦੇ ਕੇ ਬਾਜ਼ਾਰ ਖੇਡਣਾ ਹੋ ਗਿਆ, ਉਹ ਕੰਮ ਕਰਦੇ ਨੇ ਲੋਕ। ਠੀਕ ਹੈ ਜੀ।
ਇਹ ਸਾਡੀਆਂ ਗੱਡੀਆਂ ਆਪਣੀ ਚੱਕੀ ਨਹੀਂ ਹੋਈਆਂ।
ਜੀ।
ਸਾਰੀਆਂ ਗੱਡੀਆਂ ਕਸਟਮਰ, ਡਾਇਰੈਕਟ ਕਸਟਮਰ ਦੀਆਂ ਨੇ।
ਜੀ, ਤੁਸੀਂ ਦੇਖ ਸਕਦੇ ਹੋ ਟਾਇਰਾਂ ਤੋਂ ਨਾ ਕੋਈ ਮਿੱਟੀ ਤਾਰੀ ਹੈ, ਨਾ ਕੁਛ ਹੋਰ ਹੈ, ਤੇ ਡਾਇਰੈਕਟ ਗੱਡੀ ਬਿਲਕੁਲ ਸ਼ੋਰੂਮ ਕੰਡੀਸ਼ਨ ਆ ਜੀ। ਵਿੱਚੋਂ ਦੇਖ ਸਕਦੇ ਹੋ ਤੁਸੀਂ, ਵਿੱਚ ਵੀ ਆ ਉਵੇਂ ਮਿੱਟੀ ਪਈ ਆ, ਕੋਈ ਧੋਤੀ ਨਹੀਂ ਹੋਈ ਗੱਡੀ। ਤੁਸੀਂ ਦੇਖ ਰਹੇ ਹੋ ਲਿਸ਼ ਲਿਸ਼ ਕਰਦੀ ਆ ਪੂਰੀ। ਆਹ ਦੇਖੋ, ਬਿਲਕੁਲ ਸਾਫ਼ ਹਾਲਤ ਦੀਆਂ ਕਾਰਾਂ ਨੇ ਵੀਰ ਉਹਨਾਂ ਕੋਲੇ। ਤੇ ਇਸੇ ਤਰ੍ਹਾਂ ਐਂਡੈਵਰ ਦੀ ਗੱਲ ਕਰੀਏ, ਐਂਡੈਵਰ ਵੀ ਬਿਲਕੁਲ ਸਾਫ਼ ਆ ਜੀ। ਲੱਕੀ ਵੀਰ ਜੀ ਨਾਲ ਗੱਲਬਾਤ ਕਰਦੇ ਆ ਤੇ ਤੁਹਾਨੂੰ ਗੱਡੀ ਵੀ ਦਿਖਾਉਂਦੇ ਆ। ਆਓ ਜੀ। ਲੱਕੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਕਰਦੇ ਆ। ਤੇ ਜਿਹੜੀ ਆਹ ਲਾਂਸਰ ਗੱਡੀ ਖੜੀ ਆ, ਤੇ ਕੀ ਰੇਟ ਦੀ ਬਣੇਗੀ ਬਾਈ ਜੀ, ਤੇ ਕੀ ਇਹਦੇ 'ਚ ਖੂਬੀਆਂ ਨੇ, ਕਰਿਓ ਜਾਣਕਾਰੀ ਸਾਂਝੀ ਸਾਡੇ।
ਇਹ ਲੈਂਸਰ ਕਾਰ ਹੈ ਜੀ, 2010 ਮਾਡਲ ਹੈ
ਜੀ।
ਸਾਰੇ ਡਾਕੂਮੈਂਟ ਕੰਪਲੀਟ ਨੇ।
ਜੀ।
ਸੈਕੰਡ ਓਨਰ।
ਜੀ।
ਪੂਰੀ ਗੱਡੀ ਓਰੀਜਨਲ ਹੈ ਜੀ ਸਾਰੀ।
ਜੀ।
ਇਹ ਗੱਡੀ ਨੈਟ 2.5 ਲੱਖ ਤੋਂ ਲੱਖ ਦੀ ਬਣਨੀ ਹੈ ਜੀ।
ਜੀ।
ਇਹ 'ਚ ਕੋਈ ਘਾਟ ਵਾਧ ਨਹੀਂ ਹੋਣੀ ਹੈਗੀ।
ਜੀ।
ਅੰਦਰੋਂ ਫੁੱਲੀ ਇੰਟੀਰੀਅਰ ਦੇਖੋ ਜੀ ਇਹਦਾ, ਜਿਹੜਾ ਇੰਟੀਰੀਅਰ ਆ, ਅੰਦਰ ਕੈਮਰਾ ਮਾਰ ਕੇ ਦੇਖੋ ਜੀ।
ਤੇ ਬਾਈ ਜੀ, ਕਿੰਨੇ ਦੀ ਗੱਡੀ ਬਣ ਜੇਗੀ ਤੇ ਕੀ ਮਾਣ ਤਾਣ ਰੱਖੋਗੇ?
ਇਹ 'ਚ ਮਾਣ ਤਾਣ ਕੋਈ ਨਹੀਂ ਹੋਣਾ ਜੀ। ਇਹ ਗੱਡੀ 121, 102% ਜੈਨੂਅਨ ਕਾਰ ਆ।
ਅੱਛਾ ਜੀ।
ਜੈਨੂਅਨ ਚੱਲੀ ਹੋਈ ਆ, ਕੋਈ ਮੀਟਰ ਬੈਕ ਨਹੀਂ।
ਇਹ ਤਾਂ ਉਹੀ ਆ, ਤੇਰੀ ਚਿੱਟੀ ਲਾਂਸਰ ਵੱਢਦੀ ਜਾਂਦੀ ਫਾਹੇ ਨੀ।
ਬਿਲਕੁਲ ਜੀ। ਬਾਕੀ ਜੇ ਤੁਸੀਂ ਇੰਜਨ ਦੇਖੋ ਬੋਨਟ ਚੱਕ ਕੇ ਤਾਂ ਉਹ ਵੀ ਦੇਖੋ।
ਅੱਛਾ ਜੀ।
ਮੈਂ ਖੋਲਦਾ ਹੁਣ। ਮਤਲਬ ਇਹ ਨਹੀਂ ਹੈਗਾ ਵੀ ਜੋ ਕਿਹਾ, ਕਹਿ ਰਿਹਾ ਉਹੀ ਹੋਊਗਾ ਜੀ।
ਹਾਂਜੀ।
ਜੋ ਕਹਿ ਰਿਹਾ ਜੀ ਉਹੀ ਹੋਏਗਾ।
ਅੱਛਾ ਜੀ। ਇਹ ਆ ਲਓ ਜੀ, ਤੁਹਾਨੂੰ ਇੰਜਣ ਵੀ ਦਿਖਾਉਂਦੇ ਆ। ਬਿਲਕੁਲ ਸਾਫ਼ ਗੱਡੀ ਹੈ ਜੀ, ਲੈ ਜਾਓ ਤਾਂ ਵੀਰ ਜੀ।
ਕੋਈ ਭੰਨ ਤੋੜ ਨਹੀਂ ਜੀ, ਸਾਰੀ ਫੱਟੀ ਸੀਲਡ ਜੈਨੂਅਨ ਕਾਰ ਆ। 30 ਤੱਕ ਪਾਸਿੰਗ ਹੈ ਜੀ।
ਕਿਤੇ ਪੱਚ ਵੀ ਨਹੀਂ ਲੱਗਿਆ ਹੋਇਆ ਜੀ, ਕਿਤੇ ਕਲਮ ਵੀ ਨਹੀਂ ਲੱਗੀ ਹੋਈ ਗੱਡੀ ਨੂੰ। ਤੇ ਸਾਰੀ ਗੱਡੀ ਦੇਖ ਸਕਦੇ ਹੋ ਤੁਸੀਂ, ਓਰੀਜਨਲ ਆ, ਇੰਜਣ ਬਿਲਕੁਲ ਸਾਫ਼ ਆ। ਸਿੱਧੀ ਡਾਇਰੈਕਟ ਮਾਲਕ ਤੋਂ ਗੱਡੀ ਆਈ ਹੋਈ ਆ, ਕੋਈ ਡੀਲਰ ਤੋਂ ਨਹੀਂ ਆਈ ਹੋਈ। ਟਾਇਰ ਟੂਰ ਬਿਨਾਂ ਧੋਤੇ ਉਵੇਂ ਹੀ ਖੜਾਈਆਂ ਹੋਈਆਂ ਨੇ ਗੱਡੀਆਂ, ਜਿਵੇਂ ਮਾਲਕ ਦੇ ਘਰੋਂ ਆ ਗਈਆਂ ਉਵੇਂ ਹੀ ਖੜਾ।
2030 ਤੱਕ ਪਾਸਿੰਗ ਹੈ ਜੀ ਇਹਦੀ।
2030 ਤੱਕ ਪਾਸਿੰਗ ਲਾਂਸਰ ਦੀ। ਲਓ ਜੀ, ਜਾਓ ਫਾਹੇ ਵੱਢਦੇ। ਇਹ ਉਹ ਲਾਂਸਰ ਆ, ਚਿੱਟੀ ਲਾਂਸਰ ਵੱਢਦੀ ਜਾਂਦੀ ਫਾਹੇ ਨੀ। ਹੁਣ ਬਾਈ ਉਹਨਾਂ ਨੇ ਸਿਲਵਰ ਰੰਗ ਚ ਲਿਆਂਦੀ, ਸਿਲਵਰ ਰੰਗ, ਫਾਹੇ ਵੱਢਦੀ ਜਾਊਗੀ। ਤੇ ਆਹ ਬਾਈ ਜੀ ਆਲਟੋ ਕਾਰ ਆ, ਆਲਟੋ ਕਾਰ ਤਾਂ ਤੁਹਾਨੂੰ ਕਹਿ ਦਈਏ ਬੇਰਾਂ ਦੇ ਭਾਅ ਹੀ ਦੇ ਦੇਣੀ ਆ। ਮੈਂ ਕਹਿੰਦਾ ਸਾਰੀ ਗੱਡੀ ਓਰੀਜਨਲ ਆ ਜੀ, ਲੁਧਿਆਣਾ ਨੰਬਰ ਆ। ਤੇ ਤੁਹਾਨੂੰ ਗੱਲਬਾਤ ਕਰਾਉਂਦੇ ਆ। ਲੱਕੀ ਵੀਰ ਜੀ, ਇਹ ਤੇ ਕੀ ਡਿਮਾਂਡ ਆ ਇਹਦੀ?
ਇਹ 2013 ਮਾਡਲ ਕਾਰ ਆ ਜੀ।
ਜੀ।
ਕਸਟਮਰ ਦੀ ਕਾਰ ਆ।
ਜੀ।
ਆਪਣੇ ਕੋਲ ਜਿਹੜੀ ਵੀ ਕਾਰ ਹੁੰਦੀ ਹੈ ਕਸਟਮਰ ਦੀ ਹੁੰਦੀ ਹੈ, ਆਪਣੀ ਕੋਈ ਖਰੀਦੀ ਨਹੀਂ।
ਕਿੰਨੇ ਦੀ ਬਣ ਜਾਏਗੀ ਗੱਡੀ ਇਹ?
ਇਹ 1,70,000 ਰੁਪਈਆ ਡਿਮਾਂਡ ਕਰਦੇ ਨੇ।
ਜੀ।
ਇਹਦੇ ਵਿੱਚ ਉਹਨਾਂ ਦਾ ਮਾਣ ਤਾਣ ਫੁੱਲ ਕਰਵਾ ਦਾਂਗੇ।
ਮਾਣ ਤਾਣ ਦੀਵਾਲੀ ਤੋਂ ਪਹਿਲਾਂ ਹੋਏਗਾ ਜਾਂ ਬਾਅਦ ਚ ਆਏ ਤੋਂ ਵੀ ਹੋਏਗਾ?
ਮੈਂ ਤਾਂ ਪਹਿਲਾਂ ਹੁਣ ਤਾਂ ਜਲਦੀ ਵਧੀਆ ਹੋ ਜੂਗਾ।
ਲਓ ਜੀ, ਦੀਵਾਲੀ ਤੋਂ ਪਹਿਲਾਂ ਹੋਏਗਾ, ਤੁਹਾਨੂੰ ਦੀਵਾਲੀ ਵੀ ਦੇ ਕੇ ਤੋਰਨਗੇ। ਤੇ ਗੱਡੀ ਦਿਖਾ ਦਿਓ ਜੀ ਇੱਕ ਵਾਰ। ਲਓ ਜੀ ਸਿੰਘ ਸਾਹਿਬ, ਮਰਾਇਓ ਕੇਰਾਂ ਵਿੱਚ ਝਾਤੀ, ਗੱਡੀ ਬਿਲਕੁਲ ਸਾਫ਼ ਆ ਜੀ।
ਉਦਾਂ ਹੀ ਆਉਂਦੇ ਘਰੋਂ।
ਆ ਉਵੇਂ ਮੈਟਾਂ ਤੇ ਮਿੱਟੀ ਮੁੱਟੀ ਉਵੇਂ ਪਿਆ, ਸੀਟਾਂ ਬਿਲਕੁਲ ਸਾਫ਼, ਡੈਸ਼ਬੋਰਡ ਬਿਲਕੁਲ ਸਾਫ਼ ਪਿਆ ਜੀ। ਹਾਂਜੀ, ਲੱਖੀ ਮੋਟਰਜ਼ ਈਸੜੂ, ਖੰਨਾ ਤੋਂ ਮਲੇਰਕੋਟਲਾ ਰੋਡ ਤੇ ਲੱਖੀ ਮੋਟਰਜ਼ ਈਸੜੂ ਤੇ ਨਿਸ਼ਾਨ ਦੀ ਸ਼ਨੀ ਦੀ ਕਾਰ ਦੇ ਰਿਹਾ, ਬਿਲਕੁਲ ਸ਼ੋਰੂਮ ਕੰਡੀਸ਼ਨ ਵਾਲੀ, ਬਲੈਕ ਰੰਗ ਆ। ਤੇ ਗੱਲਬਾਤ ਕਰਦੇ ਆ ਮਾਲਕ ਦੇ ਨਾਲ। ਤੇ ਆਓ ਤੁਹਾਨੂੰ ਗੱਡੀ ਦੇ ਅੰਦਰੋਂ ਵੀ ਦਿਖਾਉਂਦੇ ਆ, ਬਾਹਰੋਂ ਤੁਸੀਂ ਦੇਖ ਰਹੇ ਹੋ, ਗੱਡੀ ਵਿੱਚ ਵਿੱਚ ਚੱਲਦੀ ਆ, ਪੂਰੀ ਸ਼ੋਰੂਮ।
ਤੇ ਤੁਸੀਂ ਆਉਣਾ ਲੱਖੀ ਮੋਟਰਜ਼ ਈਸੜੂ, ਖੰਨਾ ਤੋਂ ਮਲੇਰਕੋਟਲਾ ਰੋਡ ਤੇ। ਲੱਕੀ ਜੀ, ਕੀ ਡਿਮਾਂਡ ਆ ਗੱਡੀ ਦੀ, ਕਿੱਥੇ ਤੱਕ ਬਣ ਜਾਏਗੀ ਇਹ? ਡਾਇਰੈਕਟ ਮਾਲਕ ਤੋਂ ਘਰੋਂ ਆਈਆਂ ਹੋਈਆਂ ਗੱਡੀਆਂ ਖੜੀਆਂ ਨੇ ਜੀ ਇਹ। ਤੇ ਜੇ ਤੁਸੀਂ ਗੱਡੀ ਖਰੀਦਣੀ ਆ, ਡਾਇਰੈਕਟ ਮਾਲਕ ਤੋਂ ਘਰੋਂ ਖਰੀਦਣੀ ਚਾਹੁੰਦੇ ਹੋ ਤਾਂ ਲੱਖੀ ਮੋਟਰਜ਼ ਈਸੜੂ ਤੇ ਆਉਣਾ ਤੁਸੀਂ। ਵੀਰ ਜੀ, ਗੱਡੀ ਵਿੱਚੋਂ ਦਿਖਾ ਦਿਓ ਇੱਕ ਵਾਰ।
ਇਹ 2012 ਮਾਡਲ ਕਾਰ ਹੈ ਜੀ, ਸੈਕੰਡ ਓਨਰ ਹੈ ਜੀ ਇਹ। 2012 ਸੈਕੰਡ ਓਨਰ ਜੀ। ਇਹਦੀ ਡਿਮਾਂਡ ਹੈਗੀ 2 ਲੱਖ ਰੁਪਈਆ।
ਮਾਣ ਤਾਣ?
ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ। ਸਾਰੀ ਗੱਡੀ ਜੈਨੂਅਨ ਹੈ ਜੀ।
ਸਾਰੀ ਗੱਡੀ ਜੈਨੂਅਨ ਹੈ। ਅੱਛਾ, ਇੱਕ ਆ ਜਿਹੜੀ ਐਂਡੈਵਰ ਖੜੀ ਹੈ ਜੀ, ਇਹ ਕਿੱਥੇ ਤੱਕ ਬਣ ਜਾਏਗੀ? ਕੀ ਪੋਜੀਸ਼ਨ ਆ ਐਂਡੈਵਰ ਦੀ?
ਐਂਡੈਵਰ ਅਗਰ ਜੇ ਪਾਸਿੰਗ ਨਾਲ ਲੈਣੀ ਹੈ ਜੀ ਤਾਂ 3 ਲੱਖ ਦੀ ਕਾਰ ਦਵਾਂਗੇ ਜੇ ਬੰਦਾ ਪਾਸ ਆਪ ਕਰਾ ਲੂਗਾ ਤਾਂ 2.5 ਲੱਖ ਦੀ ਕਾਰ ਬਣ ਜੂਗੀ।
ਜੀ। ਅੱਛਾ ਜੀ, ਜੇ ਤਾਂ ਤੁਸੀਂ ਪਾਸ ਆਪ ਕਰਵਾ ਲਓਗੇ ਫਿਰ ਤਾਂ 2.5 ਲੱਖ ਦੀ ਆ। ਹਾਂਜੀ। ਜੇ ਤੁਸੀਂ ਪਾਸਿੰਗ ਕਰਵਾ ਕੇ ਲੈਣੀ ਤਾਂ 3 ਲੱਖ ਦੀ ਆ। ਤੁਸੀਂ ਆਉਣਾ ਲੱਖੀ ਮੋਟਰਜ਼ ਈਸੜੂ, ਖੰਨਾ ਤੋਂ ਮਲੇਰਕੋਟਲਾ ਰੋਡ ਤੇ ਬਾਈ ਜੀ। ਤੇ ਗੱਡੀਆਂ ਪੂਰੀਆਂ ਓਰੀਜਨਲ ਨੇ, ਇੱਕ ਨੰਬਰ ਤੇ ਗੱਡੀਆਂ ਨੇ, ਕਿਤੇ ਕਲਮ ਨਹੀਂ ਲੱਗੀ ਹੋਈ। ਗੱਡੀ ਜਿਹੋ ਜਿਹੀ ਹਾਲਤ ਵੀ ਹੈਗੀ ਆ, ਉਹੋ ਜਿਹੀ ਉਹ ਵੀਰ ਉਹਨਾਂ ਨੇ ਲਿਆ ਕੇ ਇੱਥੇ ਖੜ੍ਹਾਤੀ ਆ, ਮਾਲਕਾਂ ਨੇ ਖੜ੍ਹਾਈਆਂ ਹੋਈਆਂ ਨੇ ਜੀ। ਮਾਲਕ ਤੋਂ ਤੁਹਾਨੂੰ ਗੱਡੀ ਦਵਾਉਣੀ ਆ, ਕੋਈ ਡੀਲਰ ਦਾ ਰੋਲ ਨਹੀਂ ਵਿੱਚ, ਕੋਈ ਸੌਦੇਬਾਜ਼ੀ ਨਹੀਂ ਹੈਗੀ। ਗੱਡੀ ਤੁਹਾਡੇ ਪਸੰਦ ਆ, ਬਸ ਗੱਡੀ ਚੱਕ ਲਓ ਆ ਕੇ। ਕੋਈ ਇੱਥੇ ਲਿਪਾ ਪੋਚੀ ਨਹੀਂ ਕੀਤੀ ਹੋਈ, ਕੋਈ ਇਹਨਾਂ ਦੇ ਸੁਰਖੀ ਪਾਊਡਰ ਨਹੀਂ ਲਾਇਆ ਹੋਇਆ ਵੀ ਆਹ ਸ਼ਿੰਗਾਰ ਕਰਤਾ ਜੀ, ਆਹ ਪਾਲਸ਼ ਮਾਰਤੀ। ਜਿਵੇਂ ਦੀ ਗੱਡੀ ਹੈਗੀ ਆ, ਉਵੇਂ ਹੀ ਖੜ੍ਹਾਤੀਆਂ ਲਿਆ ਕੇ। ਬਸ ਤੁਸੀਂ ਲੱਖੀ ਮੋਟਰਜ਼ ਈਸੜੂ, ਖੰਨਾ ਤੋਂ ਮਲੇਰਕੋਟਲਾ ਰੋਡ ਤੇ ਆਉਣਾ ਜੀ। ਡਾਇਰੈਕਟ ਮਾਲਕ ਨਾਲ ਤੁਹਾਡੀ ਡੀਲ ਹੋਣੀ ਆ। ਚੱਕ ਲਓ ਫਿਰ ਆ ਕੇ ਗੱਡੀਆਂ। ਤੇ ਆਹ ਬਾਈ ਜੀ ਗੱਡੀ ਬਿਲਕੁਲ ਹੀ ਇਹ ਵੀ ਸਾਫ਼ ਆ, ਸ਼ੋਰੂਮ ਕੰਡੀਸ਼ਨ ਆ। ਤੁਸੀਂ ਦੇਖ ਰਹੇ ਹੋ, ਇਹਦਾ ਕਲਰ ਬੜਾ ਪਿਆਰਾ ਜੀ ਇਹ ਤਾਂ। ਤੇ ਇਹ ਹੁੰਡਾਈ ਵਾਲਿਆਂ ਦੀ ਕਿਹੜੀ ਹੈ ਜੀ ਇਹ? ਕਰੇਟਾ ਕਾਰ?
ਕਰੇਟਾ ਜੀ।
ਕਰੇਟਾ ਕਾਰ ਆ ਜੀ। ਇਹ ਕੀ ਰੇਟ 'ਤੇ ਬਣ ਜਾਏਗੀ ਜੀ ਇਹ?
ਦੇਖੋ ਜੀ, ਕਸਟਮਰ ਵਧੀਆ ਹੋ, ਸੋਹਣੀ ਗੱਡੀ ਆ, ਪਰ ਉਹ ਮੌਕੇ ਤੇ ਜੀ 7 ਕੁ ਲੱਖ ਦੀ ਕਾਰ ਕਹਿੰਦੇ ਦੇ ਦਾਂਗੇ ਜੀ।
ਮੌਕੇ ਤੇ, ਮੌਕੇ ਤੇ। ਠੀਕ ਹੈ। ਤੇ ਵਿੱਚੋਂ ਦਿਖਾ ਦਿਓ ਜੀ ਇੱਕ ਵਾਰ। ਮੈਂ ਕਹਿੰਦਾ ਸ਼ੀਟਾਂ ਕਵਰ ਪੂਰੇ ਐਨ ਬਿਲਕੁਲ ਸਾਫ਼ ਜੀ।
ਡਾਕਟਰ ਦੀ ਕਾਰ ਆ।
ਡਾਕਟਰ ਸਾਹਿਬ ਦੀ ਕਾਰ ਆ ਜੀ ਇਹ।